ਨਰਿੰਦਰ ਮੋਦੀ ਕਹਿੰਦਾ ਹੈ, ਬੇਟੀ ਪੜ੍ਹਾਓ ਬੇਟੀ ਬਚਾਓ, ਪਰ ਅੱਜ ਜਿਹੜੀ ਸਾਡੀ ਪੰਜਾਬ ਦੀ police ਹੈ ਉਹ ਸਾਡੀਆਂ ਔਰਤਾਂ ਤੇ ਜ਼ੁਲਮ ਢਾਉਂਦੀ ਹੈ। ਅਸੀਂ ਇਹ ਜ਼ੁਲਮ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਜਿੰਨਾ ਚਿਰ ਸਾਡਾ ਦਮ ਤੱਕ ਲੱਗਿਆ, ਅਸੀਂ ਇਨਸਾਫ ਨਹੀਂ ਮਿਲਦਾ, ਅਸੀਂ ਥਾਣੇ ਦੇ ਬਾਹਰ 'ਚ ਬੈਠਾਂਗੇ।
ਮਾਰ ਕੇ ਲੱਤ ਮੇਰੇ ਕਮਰੇ 'ਚ ਵੜ ਗਿਆ। ਵੜਦੇ ਸਾਰ ਉਹਨੇ ਮੇਰੇ ਜ਼ੋਰ ਦੀ ਹਾਂਜੀ, ਪਿੰਡ ਦਾ ਹੀ ਮੁੰਡਾ ਮੀਤਾ, ਤੇ ਉਹਨੇ ਜ਼ੋਰ ਦੀ ਮੇਰੇ ਥੱਪੜ ਮਾਰਿਆ।
ਪਿੰਡ ਦਾ ਮੁੰਡਾ ਹੀ ਸੀ?
ਥੱਪੜ ਮਾਰਿਆ ਨਾ ਤਾਂ ਮੈਂ ਡਿੱਗ ਪਈ। ਵੈਸੇ ਮੈਂ ਪਹਿਲਾਂ ਹੀ ਕੰਬੀ ਜਾਂਦੀ ਸੀ, ਮੈਂ ਡਰ ਦੇ ਨਾਲ, ਹੁਣ ਇਕੱਲੀ ਔਰਤ ਕੀ ਕਰ ਸਕਦੀ ਆ। ਜਦੋਂ ਉਹਨੇ ਜ਼ੋਰ ਦੀ ਮਾਰਿਆ, ਮੈਂ ਡਿੱਗ ਪਈ। ਉਦੋਂ ਨੂੰ ਉਹਨੂੰ ਫੋਨ ਆਉਂਦਾ ਬਾਹਰੋਂ ਬਈ ਭੱਜ ਲਿਆ, ਬਾਹਰ ਨਿਕਲਿਆ ਵੀ ਲੋਕ ਬਾਹਲੇ ਇਕੱਠੇ ਹੋ ਗਏ।
ਜੈਤੋ ਦਾ SHO Gurmel Singh ਆਪਦੀ ਪਾਰਟੀ ਦੇ ਸਮੇਤ ਪਿੰਡ ਦਲ ਸਿੰਘ ਵਾਲਾ ਦੀ ਇੱਕ ਵਿਧਵਾ ਔਰਤ ਦੇ ਘਰੇ ਰਾਤ ਨੂੰ 11 ਵਜੇ ਕੰਧਾਂ ਟੱਪ ਕੇ ਅੰਦਰ ਵੜਦੇ ਆ, ਜਦੋਂ ਕਿ ਉਹਦੀ ਨੂੰਹ, ਉਹਦਾ ਬੇਟਾ ਉਹ ਵਿਦੇਸ਼ ਦੇ ਵਿੱਚ ਰਹਿੰਦੇ ਆ।
ਪਰਿਵਾਰ ਲੁਕਿਆ ਕਿਉਂ ਆ? ਪਰਿਵਾਰ ਪਹਿਲਾਂ ਹੀ ਬਾਹਰ ਖੋਲ ਕੇ ਪਿੰਡ ਇਕੱਠਾ ਕਰ ਸਕਦਾ ਸੀ।
ਸਿੰਘ ਸਾਡੇ ਦਲ ਸਿੰਘ ਦਾ ਆਗੂ ਆ ਜ਼ਿਲ੍ਹੇ ਦਾ, ਉਹ ਬਲਾਕ ਦਾ, ਉਹਦੇ ਘਰ ਵਾਲੀ ਥੱਪੜ ਮਾਰੇ ਮਨੋਜ ਕੁਮਾਰ SHO ਨੇ, ਉਹਦੇ ਬੇਟੇ ਦੇ ਥੱਪੜ ਮਾਰੇ ਆ, ਇੱਕ ਛੋਟੀ ਬੱਚੀ ਸੀ ਉਹਨਾਂ ਨੇ ਥੱਪੜ ਮਾਰੇ ਆ। ਇਹਨਾਂ ਨੇ ਬੱਚੀਆਂ ਨੂੰ ਨਹੀਂ ਬਖਸ਼ਿਆ, ਔਰਤਾਂ ਨੂੰ ਕੁੱਟਮਾਰ ਕੀਤੀ ਆ ਤੇ ਪੰਜ ਥਾਣਿਆਂ ਦੀ police ਲੈ ਕੇ, ਤਿੰਨ DSP ਸੀ, ਪੰਜ ਥਾਣਿਆਂ ਦੀ police ਸੀ, ਇੱਕ ਸੀਗਾ ਉੱਥੋਂ ਦਾ ਭੁਪਿੰਦਰ ਸਿੰਘ ASI ਬਾਜਾਖਾਨੇ ਥਾਣੇ ਦਾ, ਬਰਗਾੜੀ ਥਾਣਾ, ਪੰਜ ਥਾਣੇ ਦੀ police ਆ ਕੇ ਧੱਕੇ ਨਾਲ ਉਸ SHO ਤੋਂ ਛੁਡਾ ਕੇ ਲਿਆਈ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Safar Television ਨਾਲ ਜੁੜੇ ਹੋ, ਮੈਂ ਹਾਂ ਪਰਮਜੀਤ ਸਿੰਘ। ਇਸ ਸਮੇਂ ਜੈਤੋ ਥਾਣੇ ਦੇ ਬਾਹਰ ਵਿੱਚ ਖੜ੍ਹਿਆ, ਜਿੱਥੇ kissan ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ ਹੈ, ਕਿਉਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਪ੍ਰਧਾਨ ਜੀ, ਕੀ ਮਸਲਾ ਹੈ, ਕਿਉਂ ਧਰਨਾ ਲਾਇਆ ਹੋਇਆ?
ਮੈਂ ਬਲਵਿੰਦਰ ਸਿੰਘ ਮੱਤਾ, ਭਾਰਤੀ kissan ਯੂਨੀਅਨ ਜ਼ਿਲ੍ਹਾ ਮੀਤ ਪ੍ਰਧਾਨ। ਇਹ 24 ਤਰੀਕ ਦੀ ਰਾਤ ਨੂੰ ਤਕਰੀਬਨ 11 ਵਜੇ ਦੀ ਗੱਲ ਆ ਜੀ। ਜੈਤੋ ਦਾ SHO Gurmel Singh ਆਪਦੀ ਪਾਰਟੀ ਦੇ ਸਮੇਤ ਪਿੰਡ ਦਲ ਸਿੰਘ ਵਾਲਾ ਦੀ ਇੱਕ ਵਿਧਵਾ ਔਰਤ ਦੇ ਘਰੇ ਰਾਤ ਨੂੰ 11 ਵਜੇ ਕੰਧਾਂ ਟੱਪ ਕੇ ਅੰਦਰ ਵੜਦੇ ਆ, ਜਦੋਂ ਕਿ ਉਹਦੀ ਨੂੰਹ, ਉਹਦਾ ਬੇਟਾ ਉਹ ਵਿਦੇਸ਼ ਦੇ ਵਿੱਚ ਰਹਿੰਦੇ ਆ। ਇਹਨਾਂ ਨੇ ਜਾ ਕੇ ਪਹਿਲਾਂ ਉਹਨਾਂ ਦੇ ਲੌਬੀ ਦਾ ਗੇਟ ਭੰਨਿਆ, ਉਹਨੇ ਡਰਦੀ ਨੇ ਅੰਦਰ ਜਾ ਕੇ ਪੇਟੀਆਂ ਦੇ ਅੰਦਰ ਵੜ ਗਈ। ਉਸ ਤੋਂ ਬਾਅਦ ਜਦੋਂ ਇਹ ਗੇਟ ਭੰਨ ਕੇ ਅੰਦਰ ਵੜੇ, ਉਹ ਅੰਦਰ ਵੀ ਗੇਟ ਭੰਨਣ ਦੀ ਕੋਸ਼ਿਸ਼ ਕੀਤੀ, ਉਦੋਂ ਨੂੰ ਬਾਹਰ ਰੌਲਾ ਪੈ ਚੁੱਕਿਆ ਸੀ, ਲੋਕ ਬਾਹਰ ਆ ਗਏ, ਕੰਧਾਂ ਟੱਪ ਕੇ ਫਿਰ ਵਾਪਸ ਆਏ ਆ। ਕੋਈ ਵਰਦੀ ਨਹੀਂ, ਸਿਵਲ ਕੱਪੜਿਆਂ ਸੀਗੇ। ਜਦੋਂ ਉੱਥੇ ਇਕੱਠ ਹੋਇਆ, ਇਹਨਾਂ ਨੇ ਕਿਹਾ ਸਾਥੋਂ ਗਲਤੀ ਹੋ ਗਈ, ਅਸੀਂ ਗਲਤੀ ਮੰਨ ਲੈਂਦੇ ਹਾਂ। ਉਸ ਤੋਂ ਬਾਅਦ ਜਦੋਂ ਲੋਕ ਜ਼ਿਆਦਾ ਇਕੱਠ ਹੋਇਆ, ਅਸੀਂ ਕਿਹਾ ਵੀ ਅੱਜ ਇਸ ਔਰਤ ਦੇ ਘਰੇ ਗਏ ਆ, ਕੀ ਮਨਸ਼ਾ ਸੀ, ਕਿਉਂ ਗਏ, ਸਾਨੂੰ ਇਸ ਗੱਲ ਦੱਸੋ। ਜਦੋਂ ਕਿ ਉਸੇ ਪਿੰਡ ਦਾ ਜੰਪਲ ਮਨਜੀਤ ਮੀਤਾ ਉਸ SHO ਦਾ ਸਹਾਇਕ ਆ, ਉਹਦਾ ਗਨਮੈਨ ਹੈ। ਉਹਨੂੰ ਪਤਾ ਸੀ ਬਈ ਜਿਹੜੀ ਇਹ ਔਰਤ ਆ, ਵਿਧਵਾ ਔਰਤ ਆ, ਘਰ ਵਿੱਚ ਇਕੱਲੀ ਆ, ਇਹਦਾ ਬੇਟਾ ਨੂੰਹ ਵਿਦੇਸ਼ ਦੇ ਵਿੱਚ ਗਏ ਆ, ਕੋਈ ਨਹੀਂ ਉਹਦੇ ਜੀ। ਪਰ ਸਾਨੂੰ ਇਹਨਾਂ ਨੇ ਇਹ ਬਹਾਨਾ ਮਾਰਿਆ, ਅਸੀਂ ਉੱਥੇ ਗੋਲੀ ਚੱਲੀ ਸੀ ਕੋਟਕਪੂਰੇ, ਅਸੀਂ ਤਾਂ ਇਹ ਪਤਾ ਕਰਨ ਵੀ ਕੋਈ ਇਹਨੂੰ ਥ੍ਰੈਟ ਤਾਂ ਨਹੀਂ ਆਈ।
ਅਸੀਂ ਕਿਹਾ ਜੇ ਥ੍ਰੈਟ ਆਈ, ਤੁਸੀਂ ਲੋਕਾਂ ਦੇ ਜਦੋਂ ਗੋਲੀ ਚੱਲੀ ਉੱਥੇ ਜਾਂਦੇ ਨਹੀਂ, ਤੁਸੀਂ ਰਾਤ ਨੂੰ ਕੀ ਲੋੜ ਪੈ ਗਈ 11 ਵਜੇ, 11, 11:15 ਕੰਧਾਂ ਟੱਪ ਕੇ ਗਏ? ਪਰ ਉਦੋਂ ਸਾਡੇ ਸਾਥੀ ਛਿੰਦਾ ਸਿੰਘ, ਸਾਡਾ ਦਲ ਆਗੂ ਹੈ ਬਲਾਕ ਦਾ, ਉਹ ਇਕੱਠੇ ਹੋ ਗਏ। ਉਹਨਾਂ ਨੇ ਮੈਨੂੰ ਫੋਨ ਕੀਤਾ 11:15 ਤਕਰੀਬਨ। ਮੈਂ ਦਵਾ ਦਵ ਅਸੀਂ ਗੱਡੀ ਲੈ ਕੇ, ਬੰਦੇ ਲੈ ਕੇ 11:30 ਵਜੇ ਇੱਥੇ ਪਹੁੰਚੇ ਅਸੀਂ। ਡੀਐਸਪੀ ਸਾਹਿਬ ਆ ਗਏ ਆ, ਉਹਨਾਂ ਨੇ ਵੀ ਕਿਹਾ ਛੱਡੋ ਚਲੋ, ਗਲਤੀ ਹੋ ਗਈ, ਜਿਹੜੀ ਗੱਲ ਹੋਣੀ ਸੀ ਹੋ ਗਈ ਹੈ। ਸਿਵਲ ਕੱਪੜਿਆਂ ਅਸੀਂ ਕੋਈ ਇਹਨਾਂ ਕੋਲੇ ਮਤਲਬ ਔਰਤ ਨਹੀਂ ਸੀਗੀ ਨਾਲ, ਕਾਂਸਟੇਬਲ ਲੇਡੀ ਕਾਂਸਟੇਬਲ ਸੀ। ਇਹਨਾਂ ਰਜਿੰਦਰ ਕੌਰ ਨੂੰ ਧੱਕੇ ਮਾਰੇ ਆ। ਛਿੰਦਾ ਸਿੰਘ ਸਾਡੇ ਦਲ ਸਿੰਘ ਦਾ ਆਗੂ ਆ ਜ਼ਿਲ੍ਹੇ ਦਾ, ਉਹ ਬਲਾਕ ਦਾ, ਉਹਦੇ ਘਰ ਵਾਲੀ ਥੱਪੜ ਮਾਰੇ ਮਨੋਜ ਕੁਮਾਰ ਐਸਐਚਓ ਨੇ, ਉਹਦੇ ਬੇਟੇ ਦੇ ਥੱਪੜ ਮਾਰੇ ਆ। ਇੱਕ ਛੋਟੀ ਬੱਚੀ ਸੀ, ਉਹਨਾਂ ਦੇ ਥੱਪੜ ਮਾਰੇ ਆ। ਇਹਨਾਂ ਨੇ ਬੱਚੀਆਂ ਨੂੰ ਨਹੀਂ ਬਖਸ਼ਿਆ, ਔਰਤਾਂ ਨੂੰ ਕੁੱਟਮਾਰ ਕੀਤੀ ਆ। ਤੇ ਪੰਜ ਥਾਣਿਆਂ ਦੀ police ਲੈ ਕੇ, ਤਿੰਨ ਡੀਐਸਪੀ ਸੀ, ਪੰਜ ਥਾਣਿਆਂ ਦੀ police ਸੀ, ਇੱਕ ਸੀਗਾ ਉੱਥੋਂ ਦਾ ਭੁਪਿੰਦਰ ਸਿੰਘ ਏਐਸਆਈ ਬਾਜਾਖਾਨੇ ਥਾਣੇ ਦਾ, ਬਰਗਾੜੀ ਥਾਣਾ। ਪੰਜ ਥਾਣੇ ਦੀ police ਆ ਕੇ ਧੱਕੇ ਨਾਲ ਉਸ ਐਸਐਚਓ ਤੋਂ ਛੁਡਾ ਕੇ ਲਿਆਈ ਹੈ। ਉਹਦੇ ਰੋਸ ਵਜੋਂ ਉਹਦੇ ਵਿੱਚ ਅਸੀਂ ਅਗਲੇ ਦਿਨ 25 ਤਰੀਕ ਨੂੰ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ। ਹਜੇ ਤੱਕ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਰੋਸ ਵਜੋਂ ਉਸ ਔਰਤ ਨੂੰ ਇਨਸਾਫ ਦਿਵਾਉਣ ਵਾਸਤੇ ਜੈਤੋ ਥਾਣੇ ਦੇ ਮੂਹਰੇ ਅਸੀਂ ਪੱਕਾ ਮੋਰਚਾ ਲਾਇਆ ਅੱਜ ਤੋਂ। ਇਹਦੇ ਵਿੱਚ ਸਾਡੇ ਮਜ਼ਦੂਰ ਸਾਥੀ ਵੀ ਆਏ ਆ, ਸਾਡੇ ਸਟੂਡੈਂਟ ਵੀ ਆਏ ਆ। ਭਾਰਤੀ kissan ਯੂਨੀਅਨ ਤਕੜਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਥਾਣੇ ਦੇ ਮੂਹਰੇ ਬੈਠੇ ਰਵਾਂਗੇ।
ਜੀ। ਨਹੀਂ, ਮੇਨ ਮਸਲਾ ਕੀ ਸੀ ਘਰੇ ਜਾਣ ਦਾ? ਘਰੇ ਕੋਈ ਇਨਕੁਆਰੀ ਲਈ ਗਏ ਸੀ ਜਾਂ ਕੋਈ ਉਹ ਜਿਹੜੇ ਘਰੇ ਵੜੇ ਆ ਉਹਨਾਂ ਤੇ ਕੋਈ ਪਹਿਲਾਂ ਹੀ ਕੋਈ ਪਰਚਾ ਜਾਂ ਕੋਈ ਉਹਨਾਂ ਦਾ ਇਹੋ ਜਿਹੀ ਕੋਈ ਘਟਨਾ ਹੋਈ ਆ police ਥਾਣੇ ਵਾਲੀ?
ਹਾਂਜੀ, ਬਿਲਕੁਲ। ਉਹ ਥਾਣੇ ਵਾਲੀ ਕੋਈ ਉਹਨਾਂ ਦੇ ਪਰਚਾ ਨਹੀਂ, ਕੋਈ ਗੱਲਬਾਤ ਨਹੀਂ, ਕਿਉਂਕਿ ਮੈਂ ਦੱਸ ਚੁੱਕਿਆ ਪਹਿਲਾਂ, ਉਹਦਾ ਬੇਟਾ ਤੇ ਨੂੰਹ ਤਾਂ ਵਿਦੇਸ਼ 'ਚ ਰਹਿੰਦੇ ਆ। ਉਹ ਕੱਲੀ ਔਰਤ ਹੈ, ਵਿਧਵਾ ਔਰਤ ਹੈ। ਉਹ ਤਾਂ ਇੱਕ ਲੜਕੀ ਨੂੰ ਕੋਲੇ ਪਾਉਂਦੀ ਸੀਗਾ ਗੁਆਂਢੀਆਂ ਦੇ ਨੂੰ, ਵੀ ਕੱਲੀ ਹੋਣ ਕਰਕੇ ਕੋਈ ਰੌਲਾ ਨਹੀਂ ਸੀ। ਬਾਅਦ ਜੋ ਬੰਦੇ ਅਸੀਂ ਇਕੱਠੇ ਹੋ ਗਏ, ਉਦੋਂ ਬਹਾਨਾ ਇਹ ਬਣਾਇਆ ਵੀ ਜਿਹੜੀ ਕੋਟਕਪੂਰੇ ਗੋਲੀ ਚੱਲੀ ਹੈ, ਕਦੇ ਇਹਨਾਂ ਨੂੰ ਥ੍ਰੈਟ ਤਾਂ ਨਹੀਂ ਆਈ। ਅੱਛਾ। ਵੀ ਵੇਖੋ police ਜਿਹੜੀ 11 ਵਜੇ ਇਹਨਾਂ ਨੂੰ ਰਾਖੀ ਕਰਨ ਵਾਸਤੇ ਅਸੀਂ ਤਾਂ ਆਏ ਆਂ ਦੇ।
ਤੇ ਰਾਖੀ ਕਰਨ ਗਈ, ਬਾਰ ਤੋੜ ਕੇ ਜਾਂਦੀ police.
ਹਾਂ, ਉਹੀ ਅਸੀਂ ਕਿਹਾ ਨਾ ਵੀ ਤੂੰ ਰਾਖੀ ਕਰਨ ਆਏ ਸੀ। ਪਿੰਡ ਦਾ ਮੁੰਡਾ ਜੰਪਲ ਸੀ ਨਾਲ, ਜਿਹੜਾ ਮੀਤਾ ਕੰਧ ਟੱਪਦਾ ਹੈ, ਉਹਦੀ ਕੋਈ ਚਾਚੀ, ਤਾਈ, ਕੋਈ ਭਰਜਾਈ ਤਾਂ ਲੱਗਦੀ ਹੋਊ ਨਾ। ਉਹ ਬਾਹਰ ਚੋਂ ਖੜ ਕੇ ਆਵਾਜ਼ ਮਾਰਦਾ ਵੀ ਮੈਂ ਆ ਭਾਈ, ਤੁਸੀਂ ਬਾਰ ਖੋਲ੍ਹੋ, ਆਹ ਮਾਮਲਾ ਹੋਇਆ, ਤੁਹਾਨੂੰ ਦੱਸੋ ਵੀ ਕੋਈ ਗੱਲਬਾਤ ਤਾਂ ਨਹੀਂ, ਅਸੀਂ ਤੁਹਾਡੀ ਰਾਖੀ ਵਾਸਤੇ ਆਏ ਆ। ਉਹਦਾ ਗੱਲ ਨਹੀਂ, ਕੰਧ ਟੱਪ ਕੇ 20 ਵਾਲਾ ਗੇਟ ਆ, ਲੌਬੀ ਦਾ ਗੇਟ ਤੋੜਿਆ ਹੈ। ਜਾ ਕੇ ਤੁਸੀਂ ਚੈੱਕ ਕਰ ਸਕਦੇ, ਕੁੰਡੇ ਟੁੱਟੇ ਪਏ ਹਜੇ ਵੀ। ਇਹਨਾਂ ਨੇ ਪੇਟੀਆਂ ਵਾਲੇ ਅੰਦਰ ਜਾਨ ਬਚਾਈ, ਜਦੋਂ ਬਾਹਰ ਨਿਕਲੇ ਇਹਨੇ ਕੁੱਟਮਾਰ ਕੀਤੀ ਬਾਅਦ ਚ ਉਸੇ ਨਾਲ ਮੀਤੇ ਨੇ।
ਪਰਿਵਾਰ ਲੁਕਿਆ ਕਿਉਂ ਆ? ਪਰਿਵਾਰ ਪਹਿਲਾਂ ਹੀ ਬਾਰ ਖੋਲ੍ਹ ਕੇ ਪਿੰਡ ਇਕੱਠਾ ਕਰ ਸਕਦਾ ਸੀ।
ਉਹ ਔਰਤਾਂ ਸੀ ਨਾ ਇਕੱਲੇ, ਉਹਨਾਂ ਨੂੰ ਐਂ ਸੀ ਨਾ ਪਤਾ police ਸੀਗੀ, ਉਹਨਾਂ ਨੂੰ ਐ ਸੀ ਵੀ ਕੋਈ ਲੁੱਟਣ ਵਾਲੇ ਆ ਗਏ, ਲੁਟੇਰੇ ਆ, ਕਿਉਂਕਿ ਸਿਵਲ ਕੱਪੜਿਆਂ ਸੀ। ਇਸੇ ਐਸਐਚਓ ਦੇ ਸਿਰ ਤੇ ਟੋਪੀ ਲਈ ਸੀਗੀ, ਸਿਵਲ ਕੱਪੜਿਆਂ ਸੀਗਾ। ਤੇ ਇਸ ਕਰਕੇ ਉਹਨਾਂ ਨੇ ਡਰਦਿਆਂ ਨੇ ਗੇਟ ਲਾਇਆ ਸੀ ਅੰਦਰੋਂ।
ਇਸ ਕਰਕੇ
ਇਹ ਨਹੀਂ ਪਤਾ ਸੀ ਕਿ ਮੁਲਾਜ਼ਮ ਆਇਆ, ਕੋਈ ਇੰਸਪੈਕਟਰ ਆਇਆ?
ਨਾ, ਇਹਨਾਂ ਨੂੰ ਕੋਈ ਪਤਾ ਨਹੀਂ ਸੀਗਾ। ਉਹਦਾ ਪਤਾ ਲੱਗਿਆ ਸਾਡਾ ਜਿਹੜਾ ਛਿੰਦਾ ਸਿੰਘ ਦਲ ਸਿੰਘ ਸਾਡੇ ਬਲਾਕ ਦਾ ਆਗੂ ਹੈ, ਉਹਦਾ ਘਰ ਪਛਾੜੀ ਦਾ ਸੀ। ਉਹ ਆਇਆ ਜਦੋਂ ਬਾਹਰ police ਦੀ ਗੱਡੀ ਖੜੀ ਹੈ, ਉਹਨੇ ਗੱਡੀ ਵੇਖੀ, police ਦੀ ਗੱਡੀ ਖੜੀ ਹੈ, ਉਹ ਗੱਡੀ ਉਹ ਪਤਾ ਲੱਗਿਆ police ਹੈ। ਉਹਨਾਂ ਨੇ ਕਿਹਾ ਵੀ ਤੁਹਾਡਾ ਢੰਗ ਠੀਕ ਨਹੀਂ ਇਹ, ਜੇ ਤੁਸੀਂ ਆਉਣਾ ਹੀ ਲੇਡੀ ਕਨਸਟੇਬਲ ਲੈ ਕੇ ਆਉਂਦੇ, ਜ਼ਿੰਮੇਵਾਰ ਕਿਸੇ ਸਰਪੰਚ ਨੂੰ ਲੈ ਕੇ ਆਉਂਦੇ, ਕਿਸੇ ਚੌਕੀਦਾਰ ਨੂੰ, ਕਿਸੇ ਮੈਂਬਰ ਨੂੰ ਲਿਆਉਂਦੇ, ਭਾਵੇਂ ਪੰਚਾਇਤ ਭੰਗ ਹੈ, ਮੋਹਤਬਰ ਬੰਦੇ ਬਹੁਤ ਆ, ਆਂਢੀ ਗੁਆਂਢੀ ਠਾਉਂਦੇ, ਕਿਉਂਕਿ ਤੁਸੀਂ ਵਿਧਵਾ ਦੇ ਘਰੇ ਇਹ ਤੁਹਾਨੂੰ ਨਹੀਂ ਸੀ ਤੁਹਾਡਾ ਬਣਦਾ। ਅਸੀਂ ਇਸ ਕਰਕੇ ਇਹ ਜਿਹੜੀ ਸਾਡੀ ਭਗਵੰਤ ਮਾਨ ਕਹਿੰਦਾ ਹੈ ਜਾਂ ਨਰਿੰਦਰ ਮੋਦੀ ਕਹਿੰਦਾ ਹੈ, ਬੇਟੀ ਪੜਾਓ ਬੇਟੀ ਬਚਾਓ, ਪਰ ਅੱਜ ਜਿਹੜੀ ਸਾਡੀ ਪੰਜਾਬ ਦੀ police ਹੈ ਉਹ ਸਾਡੀਆਂ ਔਰਤਾਂ ਦੇ ਜ਼ੁਲਮ ਢਾਉਂਦੀ ਹੈ। ਅਸੀਂ ਇਹ ਜ਼ੁਲਮ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਜਿੰਨਾ ਚਿਰ ਸਾਡਾ ਦਮ ਤੱਕ ਲੱਗਿਆ, ਅਸੀਂ ਇਨਸਾਫ ਨਹੀਂ ਮਿਲਦਾ, ਅਸੀਂ ਥਾਣੇ ਦੇ ਬਾਹਰ ਚ ਬੈਠਾਂਗੇ।
ਕੀ ਚਾਹੁੰਦੇ ਹੋ ਤੁਸੀਂ, ਕੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਇਹ ਗੱਲ ਕਹਿੰਦੇ ਵੀ ਇੱਕ ਤਾਂ ਇਹ ਆਪਣਾ ਐਸਐਚਓ ਹੈ, ਇੱਕ ਮਨਜੀਤ ਸਿੰਘ ਮੀਤਾ, ਇੱਕ ਮਨੋਜ ਕੁਮਾਰ ਐਸਐਚਓ ਹੈ, ਇਹਨਾਂ ਤਿੰਨਾਂ ਨੂੰ ਸਸਪੈਂਡ ਕੀਤਾ ਜਾਵੇ। ਸਸਪੈਂਡ ਕਰਕੇ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ।
ਜੀ, ਇਹ ਤਾਂ ਤੁਹਾਡਾ ਕੇਸ ਵੀ ਚੱਲ ਰਿਹਾ ਉਹਨਾਂ, ਇਨਵੈਸਟੀਗੇਸ਼ਨ ਲੱਗੀ ਹੋਵੇਗੀ ਇਸ ਤੇ?
ਇਨਵੈਸਟੀਗੇਸ਼ਨ ਲੱਗੀ ਹੈ, ਪਰ ਸਾਨੂੰ police ਤੇ ਕੋਈ ਆਸ ਨਹੀਂ ਜੀ। ਕਿਉਂਕਿ ਜਿਹੜੀ police ਹੈ, ਅਸੀਂ ਇਹ ਜਿਹੀਆਂ ਜਿਹੜੀਆਂ ਇਨਵੈਸਟੀਗੇਸ਼ਨ ਹੈ, ਤੁਸੀਂ ਵੇਖ ਲਓ, ਪਹਿਲਾਂ ਗੁਰੂ ਗ੍ਰੰਥ ਸਾਹਿਬ ਵਾਲੀ 2015 ਦੀ ਪਈ ਚੱਲ ਰਹੀ ਹੈ। ਇਹ ਇਨਵੈਸਟੀਗੇਸ਼ਨ ਦੇ ਨਾਂ ਤੇ ਇਹ ਰੱਦੀ ਟੋਕਰੀ ਸਿੱਟ ਦਿੰਦੇ ਆ, ਕਿਉਂਕਿ ਇਹ police ਇਨਵੈਸਟੀਗੇਸ਼ਨ ਦੇ ਨਾਂ ਤੇ ਕੋਈ ਕਿਸੇ ਨੂੰ ਫੈਸਲਾ ਨਹੀਂ, ਕਿਸੇ ਨੂੰ ਇਨਸਾਫ ਨਹੀਂ ਦਿੰਦੀ।
ਜੀ, ਤਾਂ ਤੁਹਾਨੂੰ ਕੀ ਪਤਾ ਸੀ ਵੀ ਕੋਈ ਮੁਲਾਜ਼ਮ ਆ ਰਿਹਾ ਘਰੇ?
ਨਹੀਂ ਜੀ, ਮੈਨੂੰ ਕੋਈ ਪਤਾ ਨਹੀਂ।
ਜੀ।
ਨਹੀਂ, ਮੈਨੂੰ ਕੋਈ ਪਤਾ ਨਹੀਂ, ਮੈਂ ਤਾਂ ਸੁੱਤੀ ਪਈ ਆ, 11 ਕੁ ਵਜੇ ਆਏ ਆ। ਤੇ ਮੇਰੇ ਕੋਲ ਇੱਕ ਕੁੜੀ ਆ ਰਮਦਾਸੀਆਂ ਸਿੱਖਾਂ ਦੀ, ਮੇਰੇ ਕੋਲ ਰਾਤ ਨੂੰ ਪੈਂਦੀ ਆ। ਕਿਉਂ ਬੱਚੇ ਮੇਰੇ ਬਾਹਰ ਆ, ਮੈਂ ਬਿਮਾਰ ਰਹਿੰਦੀ ਆ, ਮੈਂ ਫਿਰ ਥੋੜ੍ਹਾ ਜਿਹਾ ਕੁੜੀ ਨੂੰ ਕੋਲੇ ਤਾਂ ਪਾਉਂਦੀ ਆ। ਤੇ ਵੀ ਕੋਈ ਮੈਨੂੰ ਆਏ ਨਹੀਂ, ਕੋਈ ਚਿੱਤ ਚੇਤਾ ਨਹੀਂ ਸੀ ਕੋਈ, ਨਾ ਹੀ ਮੇਰੀ ਕਿਸੇ ਨਾਲ ਪਿੰਡ 'ਚ ਦੁਸ਼ਮਣੀ ਆ, ਕਿਸੇ ਨਾਲ ਨਹੀਂ। ਮੈਂ ਰੱਬ ਦਾ ਨਾਂ ਲੈਣ ਵਾਲੀ ਆ। ਮੈਂ ਕਮੇਟੀ 'ਚ, ਅਸੀਂ ਸੁਖਮਨੀ ਸਾਹਿਬ ਦੀ ਸਾਡੀ ਕਮੇਟੀ ਬਣੀ ਆ, ਅਸੀਂ ਘਰਾਂ 'ਚ ਪਾਠ ਕਰਨ ਵੀ ਜਾਂਦੇ ਆ। ਤੇ ਵੀ ਮੇਰਾ ਕੋਈ ਕਿਸੇ ਨਾਲ ਬੈਰ ਨਹੀਂ, ਮੇਰੀ ਸਾਰੇ ਪਿੰਡ 'ਚ ਬਹੁਤ ਬਣੀ ਆ। ਤੇ ਵੀ ਪਰ ਮੈਨੂੰ ਕੋਈ ਚੇਤਾ ਨਹੀਂ ਸੀ ਵੀ ਮੇਰਾ ਨਾ ਐਂ ਵੀ ਹੋ ਸਕਦਾ। ਇਹਨਾਂ ਨੇ ਮੇਰੇ ਬਾਰ ਖੜਕਾਏ ਆ ਆ ਕੇ। ਮੈਂ ਸੋਚਿਆ ਵੀ, ਪਹਿਲਾਂ ਤਾਂ ਸੋਚਿਆ ਵੀ ਹਨੇਰੀ ਜੀ ਆ ਗਈ ਤਾਂ ਬਾਰ ਖੜਕਦੇ ਆ। ਜਦੋਂ ਮੈਨੂੰ ਲੱਗਿਆ ਵੀ ਕੋਈ ਬੰਦਾ ਬਾਰ ਖੜਕਾਉਂਦਾ, ਮੈਂ ਬਾਹਰ ਆਈ ਆ, ਵਿਹੜੇ 'ਚ ਆਈ ਆ। ਉਹ ਮੇਰੇ ਗੇਟਾਂ ਨੂੰ ਜਿੰਦੇ ਲੱਗੇ ਹੋਏ ਆ। ਜਦੋਂ ਮੈਂ ਵਿਹੜੇ 'ਚ ਆਈ ਤੇ ਮੈਂ ਆਖਿਆ, ਕੌਣ ਹੈ? ਆਖੇ, ਅਸੀਂ ਜੈਤੋ ਤੋਂ ਆਏ ਆ, ਬਾਰ ਖੋਲ। ਪੂਰੇ ਰੋਬ ਨਾਲ ਕਿਹਾ ਹੈ। ਜਦੋਂ ਮੈਂ ਸੋਚਿਆ ਵੀ ਜੇ ਚੋਰ ਹੁੰਦਾ, ਚੋਰ ਬਾਜ ਮਾਰ ਕੇ ਨਹੀਂ ਆਉਂਦਾ, ਚੋਰ ਚੁੱਪ ਚਪੀਤਾ ਕੰਧਾਂ ਟੱਪਦਾ ਹੁੰਦਾ। ਤੇ ਮੈਂ ਆਖਿਆ ਵੀ ਹੈ ਤਾਂ ਕੋਈ ਹੋਰ ਹੀ ਆ। ਤੇ ਚੱਲ ਮੈਂ ਕੁਝ ਵੀ ਨਹੀਂ ਬੋਲੀ, ਨਾ ਮੈਂ ਖੋਲਣਾ ਜਾਂ ਨਾ ਖੋਲਣਾ, ਕੁਝ ਵੀ ਨਹੀਂ ਬੋਲੀ। ਮੈਂ ਦਬਾ ਦਬ ਅੰਦਰ ਆ ਗਈ। ਅੰਦਰ ਆ ਕੇ ਮੈਂ ਆਪਣੀ ਕੋਠੀ ਦੇ ਮੇਨ ਗੇਟ ਬੰਦ ਕਰ ਲਏ ਆ। ਤੇ ਗੇਟ ਬੰਦ ਕਰਕੇ ਜਿਹੜੀ ਕੁੜੀ ਕੋਲੇ ਪਈ ਆ, ਉਹਨੂੰ ਮੈਂ ਆਖਿਆ, ਮੈਂ ਕਿਹਾ, ਸੀਬ ਉੱਠ ਖੜ ਵੀ ਬਾਹਰ ਕੋਈ ਬੰਦੇ ਆ ਗਏ। ਤੇ ਉਹ ਵੀ ਬੈਠੀ ਹੋ ਗਈ।
ਤੇ ਉਦੋਂ ਨੂੰ ਮੈਂ ਜਾਣੀ ਦੀ ਸਾਰੇ ਪਾਸੇ ਫੋਨ ਕਰਤੇ ਪਿੰਡ 'ਚ, ਜਿਹਦੇ ਜਿਹਦੇ ਨੰਬਰ ਸੀ। ਮੈਂ ਆਖਿਆ ਵੀ ਐਂ ਨਹੀਂ ਪਤਾ ਕੌਣ ਵੀ ਬੰਦੇ, ਮੈਨੂੰ ਲੱਗਦਾ ਵੀ ਸੱਤ ਅੱਠ ਬੰਦੇ ਬੋਲਦੇ ਆ, ਵੀ ਖਾਸੇ ਬੋਲਦੇ, ਵੀ ਬਾਹਰ ਬੰਦੇ ਆ ਗਏ। ਤੇ ਉਹ ਜਦੋਂ ਉਹਨਾਂ ਨੇ ਮੈਂ ਐਂ ਕਿਹਾ ਤੇ ਉਹ ਕਹਿੰਦੇ ਕੋਈ ਨਾ, ਬਾਹਰ ਨਾ ਨਿਕਲੀਂ, ਵੀ ਅਸੀਂ ਆਉਂਦੇ ਆ। ਉਹਨਾਂ ਨੇ ਪਿੰਡ 'ਚ ਰੌਲਾ ਪਾਉਣ ਲੱਗ ਗਏ। ਉਦੋਂ ਨੂੰ ਉਹ ਇੰਨਾ ਮੇਰੇ ਫੋਨ ਕਰਦੇ ਕਰਦੇ ਉਹ ਗੇਟ ਟੱਪ ਕੇ ਅੰਦਰ ਆ ਗਿਆ। ਦਲ ਸਿੰਘ ਵਾਲੇ ਤੋਂ ਮੁੰਡਾ ਗਾ, ਇੱਕ ਤਾਂ ਉਹਦਾ ਨਾਂ ਮੀਤਾ ਹੈ, ਪਿੰਡ ਦਾ ਹੀ, ਉਹ police 'ਚ ਹੈ, ਤੇ ਇੱਕ ਉਹਨਾਂ ਦਾ ਪ੍ਰਾਹੁਣਾ ਹੈ, ਪ੍ਰਾਹੁਣੇ ਦਾ ਨਾਂ ਨਹੀਂ ਪਤਾ, ਪ੍ਰਾਹੁਣਾ ਇੱਕ ਉਸੇ ਮੀਤੇ ਦਾ ਜੀਜਾ ਜਾਣੀ ਦੀ, ਇੱਕ SHO ਆ ਗੁਰਮੇਲ ਸਿੰਘ ਜੈਤੋ ਦਾ। ਗੁਰਮੇਲ ਸਿੰਘ ਤਾਂ ਬਾਹਰ ਗੱਡੀ 'ਚ ਹੀ ਬੈਠਾ ਹੈ, ਉਹ ਸਾਰੀ ਵਾਰਨਿੰਗ ਦਿੰਦਾ ਵੀ ਬਾਹਰ ਕੌਣ ਆਇਆ, ਕੀ ਹੋਇਆ। ਇਹ ਦੋਨੇ ਅੰਦਰ ਆਉਂਦੇ ਆ ਤੇ ਪ੍ਰਾਹੁਣਾ ਤਾਂ ਵਿਹੜੇ 'ਚ ਹੀ ਰਹਿੰਦਾ, ਪ੍ਰਾਹੁਣਾ ਅੰਦਰ ਨਹੀਂ ਆਉਂਦਾ। ਤੇ ਮੀਤੇ ਦਾ ਫੋਨ ਚਾਲੂ ਆ। ਜਦੋਂ ਉਹਨੇ ਗੇਟ ਮੇਨ ਭੰਨ ਕੇ ਅੰਦਰ ਆਇਆ, ਮੈਨੂੰ ਪਤਾ ਲੱਗਾ ਮੇਨ ਗੇਟ 'ਚ ਬਾਹਰ ਪੈਰ ਵੱਜਣ ਲੱਗ ਗਏ। ਤੇ ਮੈਂ ਕੁੜੀ ਨੂੰ ਆਖਿਆ, ਭੱਜ ਲੈ, ਉਦੋਂ ਗਾਂਹ ਵੜ ਜਾ। ਸਾਡੇ ਗਾਂਹ ਦੀ ਗਾਂਹ ਦੋ ਤਿੰਨ ਕਮਰੇ ਆ ਗਾਂਹ ਦੀ ਗਾਂਹ। ਮੈਂ ਆਖਿਆ, ਗਾਂਹ ਅੰਦਰ ਵੜ ਜਾ। ਜਦੋਂ ਅੰਦਰ ਵੜੇ ਆ, ਉਹ ਨਾ ਫਿਰ ਲੌਬੀ 'ਚ ਆ ਜਾਂਦਾ। ਜਦੋਂ ਲੌਬੀ 'ਚ ਆਉਂਦਾ, ਉਹਦਾ ਫੋਨ ਚੱਲਦਾ। ਉਹ ਕਹਿੰਦਾ, ਫੋਨ ਤੇ ਕਿਸੇ ਨੂੰ ਕਹਿੰਦਾ ਬਈ ਅਖੇ ਇੱਥੇ ਤਾਂ ਕੋਈ ਵੀ ਨਹੀਂ। ਫੇਰ ਉਹਨਾਂ ਨੇ ਬਾਹਰੋਂ ਕਿਹਾ ਹੋਊਗਾ ਵੀ ਗਾਂਹ ਵੇਖ, ਤੇ ਫੇਰ ਉਹ ਗਾਂਹ ਕਮਰੇ 'ਚ ਵੜਦਾ, ਗਾਂਹ ਹੋਰ ਕਮਰਾ ਹੈ। ਉਹਦਾ ਉਹਨੇ ਬਾਹਰ ਦੇਖਿਆ, ਉਹ ਕਹਿੰਦਾ ਇੱਥੇ ਵੀ ਕੋਈ ਨਹੀਂ।
ਫੋਨ ਤੇ ਗੱਲ ਕਰ ਰਿਹਾ ਸੀ?
ਫੋਨ ਤੇ ਗੱਲ ਕਰ ਰਿਹਾ ਸੀ, ਕਿਉਂਕਿ ਮੈਂ ਤਾਂ ਅੰਦਰ ਬੰਦ ਸੀ। ਤੇ ਪਰ ਮੈਨੂੰ ਬਾਹਰ ਜਾਣੀ ਸੁਣਦਾ ਸੀ ਵੀ ਫੋਨ ਤੇ ਗੱਲ ਕਰਦਾ, ਵੀ ਦੋ ਬੰਦੇ ਨਹੀਂ ਆਪਸ 'ਚ ਬੋਲਦੇ। ਕਿਉਂ ਜੀ, ਦੇਖੋ ਮੇਰੀ ਵੀ ਉਮਰ ਬਹੁਤ ਆ, ਹਾਂ, ਮੇਰੀ ਵੀ ਉਮਰ ਬਹੁਤ ਆ, ਮੈਂ ਵੀ ਇੰਨਾ ਕੁ ਤਾਂ ਪਤਾ ਲੱਗਦਾ ਵੀ ਬੰਦਾ ਫੋਨ ਤੇ ਗੱਲ ਕਰਦਾ। ਜਦੋਂ ਉਹ ਦੂਜਾ ਕਮਰੇ 'ਚ ਵੀ ਕਹਿੰਦਾ ਇੱਥੇ ਵੀ ਕੋਈ ਨਹੀਂ, ਉਦੋਂ ਨੂੰ ਫਿਰ ਮੇਰੇ ਫੋਨ ਦੀ ਬੈਲ ਵੱਜ ਜਾਂਦੀ ਆ। ਮੈਨੂੰ ਮੇਰੀ ਭੈਣ ਭਾਈ ਪਿੰਡ ਦੇ ਕਹਿੰਦੇ ਆ ਵੀ ਤੂੰ ਡਰ ਨਾ, ਅਸੀਂ 20 'ਚ ਆ ਗਏ ਹਾਂ, 12 'ਚ ਆ ਗਏ ਹਾਂ। ਮੈਂ ਆਖਿਆ 12 'ਚ ਕੀ ਆ ਗਏ, ਜਿਹੜਾ ਬੰਦਾ ਉਹ ਤਾਂ ਅੰਦਰ ਆ ਕਮਰੇ ਦੇ ਵਿੱਚ। ਤੇ ਉਹ ਕਹਿੰਦੇ ਅੱਛਾ। ਉਦੋਂ ਨੂੰ ਉਹਨੂੰ ਮੇਰੀ ਆਵਾਜ਼ ਸੁਣ ਗਈ। ਉਹਨੇ ਇਹ ਗੱਲ ਕਹੀ ਆ, ਕਹਿੰਦਾ ਉਹ ਤਾਂ ਆਹ ਕਮਰੇ 'ਚ ਆ। ਜਦੋਂ ਐਂ ਕਹਿ ਕੇ ਉਹਨੇ ਅੰਦਰ ਜ਼ੋਰ ਦੀ ਲੱਤ ਮੇਰੇ ਉਹ ਕਮਰੇ 'ਚ ਮਾਰੀ। ਦੇਖੋ ਜੀ, ਮੈਂ ਬਹੁਤ ਡਰੀ ਸੀ, ਡਰੀ ਕਰਕੇ ਅੰਦਰੋਂ ਦੋ ਕੁੰਡੀਆਂ ਲੱਗਦੀਆਂ, ਮੈਂ ਇੱਕੋ ਹੀ ਕੁੰਡੀ ਲਾਈ ਸੀ ਡਰਦੀ ਨੇ, ਕਿ ਮੈਨੂੰ ਕਿਹੜਾ ਔੜਿਆ। ਵੈਸੇ ਮੇਰਾ ਤਾਂ ਦਿਮਾਗ ਹੀ ਹਿੱਲ ਗਿਆ ਜਦੋਂ ਬੰਦਾ ਅੰਦਰ ਤੱਕ ਆ ਗਿਆ। ਉਹਨੇ ਜਦੋਂ ਜ਼ੋਰ ਦੀ ਲੱਤ ਮਾਰੀ, ਉਹ ਵੀ ਕੁੰਡੀ ਟੁੱਟ ਗਈ। ਜਦੋਂ ਉਹ ਕੁੰਡੀ ਟੁੱਟੀ ਤੇ ਮੈਂ ਕੁੜੀ ਨੂੰ ਕਿਹਾ, ਦਬਾ ਦਬ ਤੂੰ ਬਾਥਰੂਮ 'ਚ ਵੜ ਜਾ, ਵੀ ਕੁੜੀ ਦੀ ਜ਼ਿੰਦਗੀ ਮੈਨੂੰ ਬਾਹਲੀ ਜ਼ਰੂਰੀ ਸੀ। ਮੈਂ ਤਾਂ ਚੱਲ ਫਿਰ ਬਜ਼ੁਰਗ ਸੀ, ਉਹ ਬੱਚੀ ਸੀ, ਬਗਾਨੀ ਧੀ ਸੀ ਮੇਰੇ ਕੋਲੇ। ਉਹਨੂੰ ਮੈਂ ਬਾਥਰੂਮ 'ਚ ਵਾੜ ਕੇ, ਵਿੱਚ ਹੀ ਅੰਦਰ ਅੰਦਰ ਹੀ ਸਾਡੇ ਬਾਥਰੂਮ ਦੋ ਤਿੰਨ ਕਮਰਿਆਂ 'ਚ ਅਟੈਚ ਹੈ। ਜਦੋਂ ਕਿ ਮੈਂ ਬਾਥਰੂਮ 'ਚ ਬੰਦ ਕਰਤੀ, ਉਹਨੇ ਮਾਰ ਕੇ ਲੱਤ ਮੇਰੇ ਕਮਰੇ 'ਚ ਵੜ ਗਿਆ। ਵੜਦੇ ਸਾਰ ਉਹਨੇ ਮੇਰੇ ਜ਼ੋਰ ਦੀ ਹਾਂਜੀ, ਪਿੰਡ ਦਾ ਹੀ ਮੁੰਡਾ ਮੀਤਾ ਹੈ।
ਪਿੰਡ ਦਾ ਮੁੰਡਾ ਹੀ ਸੀ?
ਤੇ ਉਹਨੇ ਜ਼ੋਰ ਦੀ ਮੇਰੇ ਥੱਪੜ ਮਾਰਿਆ। ਥੱਪੜ ਮਾਰਿਆ ਨਾ ਤਾਂ ਮੈਂ ਡਿੱਗ ਪਈ। ਵੈਸੇ ਮੈਂ ਪਹਿਲਾਂ ਹੀ ਕੰਬੀ ਜਾਂਦੀ ਸੀ, ਮੈਂ ਡਰ ਦੇ ਨਾਲ, ਹੁਣ ਇਕੱਲੀ ਔਰਤ ਕੀ ਕਰ ਸਕਦੀ ਆ। ਜਦੋਂ ਉਹਨੇ ਜ਼ੋਰ ਦੀ ਮਾਰਿਆ, ਮੈਂ ਡਿੱਗ ਪਈ। ਉਦੋਂ ਨੂੰ ਉਹਨੂੰ ਫੋਨ ਆਉਂਦਾ ਬਾਹਰੋਂ ਬਈ ਭੱਜ ਲਿਆ, ਬਾਹਰ ਨਿਕਲਿਆ ਵੀ ਲੋਕ ਬਾਹਲੇ ਇਕੱਠੇ ਹੋ ਗਏ।
ਜਦੋਂ ਵੀ ਬਾਹਲੇ ਇਕੱਠੇ ਹੋ ਗਏ, ਉਹ ਇੱਕੇ ਦਮ ਬਾਹਰ ਨਿਕਲ ਆਉਂਦਾ। ਉਹ ਕੁਛ ਨਹੀਂ ਬੋਲਦਾ, ਬੋਲਿਆ ਉਹ ਕੁਛ ਵੀ ਨਹੀਂ। ਨਾ ਉਹਨੇ ਅੰਦਰ ਵੜ ਕੇ ਬੋਲਿਆ, ਨਾ ਮੈਨੂੰ ਕੁਛ ਬੋਲਿਆ, ਬੋਲਿਆ ਮੂੰਹੋਂ ਕੁਛ ਵੀ ਨਹੀਂ। ਤੇ ਵੀ ਉਹਨੇ ਮਾਰ ਕੇ ਜਦੋਂ ਉਦੋਂ ਨੂੰ ਨਹੀਂ ਖਨੀ ਮੈਨੂੰ ਮਾਰ ਵੀ ਦਿੰਦਾ ਕੀ ਹੁੰਦਾ ਵੀ ਉਦੋਂ ਨੂੰ ਕਿਉਂ ਉਹਨੂੰ ਫੋਨ ਆ ਗਿਆ, ਲੋਕ ਇਕੱਠੇ ਹੋ ਗਏ, ਉਹ ਭੱਜੇ ਆਉਂਦਾ। ਫਿਰ ਮੈਂ ਦੇਖਿਆ ਕੁੜੀ ਵੀ ਮੇਰੇ ਕੋਲੇ ਖੜੀ ਆ, ਅਸੀਂ ਦਬਾ ਦਬ ਦੇਖਿਆ ਮੈਂ ਖੜੀ ਹੋ ਕੇ, ਉਹ ਪਰਦੇ ਇਕੱਠੇ ਕਰਕੇ ਉਹ ਕੰਧ ਟੱਪ ਕੇ ਫੇਰ ਬਾਹਰ ਨਿਕਲਿਆ। ਤੇ ਉਸ ਤੋਂ ਬਾਅਦ ਫਿਰ ਮੈਨੂੰ ਸਾਰੇ ਕਹਿੰਦੇ ਵੀ ਬਾਹਰ ਨਿਕਲਿਆ, ਅਸੀਂ ਆ ਗਏ। ਫਿਰ ਮੈਂ ਬਾਅਦ ਚ ਮੇਨ ਗੇਟ ਖੋਲ੍ਹੇ ਆ, ਖੋਲ੍ਹ ਕੇ ਫਿਰ ਮੈਂ ਬਾਹਰ ਨਿਕਲ, ਉਦੋਂ ਸਾਰਾ ਪਿੰਡ ਇਕੱਠਾ ਹੋ ਗਿਆ ਸੀ।
ਇਹ ਗੱਲ ਕਿੰਨੇ ਕੁ ਦਿਨਾਂ ਦੀ ਹੈ ਇਹ?
ਇਹ 24 ਹੈਗੀ ਆ, ਆਹ 24 ਮਈ ਆ, 24 ਮਈ ਦੀ ਆ। ਦਾਰੂ ਦਾ ਡੱਕਿਆ ਸੀ, ਪੂਰਾ ਨਸ਼ੇ 'ਚ ਸੀ, ਉਹਦੇ ਪੈਰ ਨਹੀਂ ਸੀ ਲੱਗਦੇ।
ਤੁਹਾਡਾ ਕੋਈ ਪੁਰਾਣਾ ਵੀ ਕੋਈ police ਕੇਸ ਜਾਂ ਕੋਈ ਇਹੋ ਜਿਹਾ ਰੌਲਾ ਹੈ ਕੋਈ?
ਨਹੀਂ ਨਹੀਂ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ, ਕਿਸੇ ਵੀ ਕਿਸਮ ਦਾ ਰੌਲਾ ਨਹੀਂ।
ਕੀ ਲੱਗਦਾ ਕਿ ਕਿਉਂ police ਤੁਹਾਡੇ ਘਰ ਆਈ?
ਮੈਨੂੰ ਕੁਝ ਨਹੀਂ ਪਤਾ ਲੱਗਦਾ ਵੀ ਰੌਲਾ ਕੀ ਆ। ਮੈਨੂੰ ਇਹ ਹੁਣ ਇਨਸਾਫ ਮਿਲਣਾ ਚਾਹੀਦਾ, ਪਤਾ ਮਿਲਣਾ ਚਾਹੀਦਾ ਮੇਰਾ ਕਸੂਰ ਕੀ ਸੀ।
ਜੀ।